ਇੱਕ ਸਾਲ ਹੋਇਆ, ਇੱਕ ਨੂੰ ਇਧਰੋਂ ਘੱਲੀ ਸੀ, ਦੋ ਨੂੰ ਪਹੁੰਚੀ। ਅੱਜ ਸਾਡੇ ਇੱਥੇ ਬਕਸੇ 'ਚ ਬੰਦ ਹੋ ਕੇ ਆ ਗਈ ਦੋ ਤਰੀਕ ਨੂੰ। ਸਰਕਾਰਾਂ ਨੇ ਕੋਈ ਸੁੱਤੀਆਂ ਪਈਆਂ ਸਰਕਾਰਾਂ, ਸਰਕਾਰਾਂ ਨੇ ਕੋਈ ਕੀ ਕਰਨਗੀਆਂ ਸਰਕਾਰਾਂ ਦੇ ਬੰਦੇ ਨੂੰ ਹੁਣ ਜੋ ਵੀ ਆਪ ਹੀ ਕਰਨਾ ਪੈਂਦਾ।
ਉਹਨਾਂ ਹੁੰਦਾ ਸੀ ਦੂਜਾ
ਕਿਆ ਤੇਹਾ ਹੁਕਮ ਕਮਾਹੇ, ਘੱਲੇ ਆਵੇ ਨਾਨਕਾ ਸਦੇ ਉਥੀ ਜਾਹੇ।
ਇੱਕ ਸਤੰਬਰ ਨੂੰ ਇੱਥੋਂ ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਗਈ ਆ, ਦੋ ਤਰੀਕ ਨੂੰ ਉੱਥੇ ਪਹੁੰਚੀ ਆ।
ਥੱਲੇ ਕਰੋ।
ਅਸੀਂ ਤੇ ਉਹੀ ਬੱਚਿਆਂ ਨੂੰ, ਬੱਚਿਆਂ ਬਾਰੇ ਸੋਚੀਦਾ ਵੀ ਚਲੋ ਬੱਚੇ ਗਾਂਹ ਵਧਣ ਜਾਂ ਕਿੱਦਾਂ ਕਰਨ। ਪੈਸੇ ਪੈਸੇ ਚੱਕ ਚੁੱਕ ਚੁਕਾ ਕੇ ਘੱਲੇ ਆ, ਉਹ ਕੰਮ ਮਿਲਿਆ ਨਹੀਂ ਪਹਿਲੋਂ ਅੱਠ ਨੌ ਮਹੀਨੇ। ਜੇ ਹੁਣ ਕੰਮ ਮਿਲਿਆ ਮਿਲਿਆ ਤੇ ਬਹੁਤ ਦੂਰ, ਥੋੜ੍ਹਾ ਜਿਹਾ ਦੂਰ ਜਾ ਕੇ ਤੇ ਰੋਜ਼ ਹੀ ਕੰਮ ਤੋਂ ਆਉਂਦੇ ਜਾਂਦੇ ਸੀ ਬੱਚੇ ਹੋਰ ਵੀ ਨਾਲ ਦੋ ਤਿੰਨ। ਤੇ ਇਹਨਾਂ ਦਾ ਹੁਣ ਕੋਈ ਪਤਾ ਨਹੀਂ ਕੀ ਹੋਇਆ ਕੀ ਨਹੀਂ, ਐਕਸੀਡੈਂਟ ਹੀ ਹੋਇਆ, ਅਸੀਂ ਕਿਹੜਾ ਉੱਥੇ ਵੇਖਿਆ। ਬਾਕੀ ਹੁਣ ਮਹਾਰਾਜ ਨੂੰ ਜੋ ਮਨਜ਼ੂਰ ਆ, ਹੁਣ ਕੀ ਕਰ ਸਕਦੇ ਆ ਅਸੀਂ ਜਿੱਦਾਂ ਵੀ ਆ। ਤੇ
ਡੈੱਡ ਬੋਡੀ ਦੇ ਲਿਆਉਣ ਦੇ ਵਿੱਚ ਆਪਦੀ ਕੁਝ ਕਿਸੇ ਨੇ ਮਦਦ ਕੀਤੀ ਸੀ?
ਨਹੀਂ, ਕੋਈ ਮਦਦ ਨਹੀਂ ਸਾਡਾ, ਜੋ ਵੀ ਉਹਨਾਂ ਨੇ ਉੱਥੇ ਕੀਤਾ ਵਾ ਜਾਂ ਉਹਨਾਂ ਨੇ, ਅਸੀਂ ਤਾਂ ਇੱਥੋਂ ਸਾਨੂੰ ਪਤਾ ਹੀ ਨਹੀਂ ਕੀ ਉੱਥੇ ਹੋਇਆ ਕੀ ਨਹੀਂ ਹੋਇਆ। ਸਾਡੀ ਇੰਨਾ ਉੱਪਰ ਵਾਲੀ ਦੀ ਕਿਰਪਾ ਨਾਲ ਚਲੋ ਡੈੱਡ ਬੋਡੀ ਸਾਡੇ ਕੋਲ ਆ ਗਈ ਆ, ਅਸੀਂ ਵੇਖ ਲਿਆ ਆਪਣੀ ਡੈੱਡ ਬੋਡੀ ਕੁੜੀ ਨੂੰ।
ਕੰਮ ਕੰਮ ਕਰਨ ਗਏ ਸੀ ਕਿ ਸਟੱਡੀ ਤੇ ਗਏ ਸੀ?
ਅਸੀਂ ਇੱਕ ਸਾਲ ਇੱਕ ਸਾਲ ਹੋਇਆ, ਇੱਕ ਨੂੰ ਇਧਰੋਂ ਘੱਲੀ ਸੀ, ਦੋ ਨੂੰ ਪਹੁੰਚੀ। ਅੱਜ ਸਾਡੇ ਇੱਥੇ ਬਕਸੇ 'ਚ ਬੰਦ ਹੋ ਕੇ ਆ ਗਈ ਦੋ ਤਰੀਕ ਨੂੰ।
ਕੰਮ ਕਰਨ ਗਏ ਸੀ, ਸਟੱਡੀ ਤੇ ਗਏ ਸੀ?
ਕੰਮ ਕੇ ਕੰਮ ਕਰ ਗਏ ਜਾਂ ਸਟੱਡੀ ਬੇਸ ਤੇ ਗਏ ਸੀ?
ਨਹੀਂ, ਠੰਡੀ ਵੇਚ ਤੇ ਗਏ ਗਏ।
ਤੁਸੀਂ ਸਰਕਾਰਾਂ ਨਾਲ ਕੀ ਬਲਾਲ ਨਹੀਂਗਾ ਕਿ ਵੀ ਸਰਕਾਰਾਂ ਮਦਦ ਨਹੀਂ ਕਰਦੀਆਂ ਕਿਸੇ ਦੀਆਂ?
ਸਰਕਾਰ ਸਰਕਾਰਾਂ ਨੇ ਕੋਈ ਸੁੱਤੀਆਂ ਪਈਆਂ ਸਰਕਾਰਾਂ, ਸਰਕਾਰਾਂ ਨੇ ਕੋਈ ਕੀ ਕਰਨਗੀਆਂ ਸਰਕਾਰਾਂ ਦੇ ਬੰਦੇ ਨੂੰ ਹੁਣ ਜੋ ਵੀ ਆਪ ਹੀ ਕਰਨਾ ਪੈਂਦਾ, ਹੁਣ ਕੀ ਕਰੇ, ਕੀ ਕਰ ਸਕਦੇ।
ਬੰਦਾ ਧੀ ਪੁੱਤ ਨੂੰ ਬਾਹਰ ਭੇਜਦਾ ਵੀ ਚਲੋ ਆਪਣੇ ਪੈਰਾਂ ਤੇ ਸਟੈਂਡ ਹੋ ਜਾਏਗਾ, ਪਰ ਆਹ ਇਸ ਤਰ੍ਹਾਂ ਵੇਖ ਕੇ ਕਿੱਦਾਂ ਫਿਰ?
ਇਹ ਹੀ ਆ ਹੁਣ ਇਹ ਏਡਾ ਵੱਡਾ ਸਾਡੇ ਨਾਲ ਮਹਾਰਾਜ ਨੇ ਉੱਪਰ ਵਾਲੇ ਨੇ ਬਹੁਤ ਵੱਡਾ ਸਾਡੇ ਨਾਲ ਕੀਤਾ, ਧੋਖਾ ਕੀਤਾ। ਸਾਨੂੰ ਤੇ ਪਤਾ ਹੀ ਨਹੀਂ ਇਹ ਕੰਮ ਦਾ। ਅਸੀਂ ਤੇ ਬੜੇ ਚਾਵਾਂ ਨਾਲ ਘੱਲੀ ਆ। ਅੱਜ ਪਹਿਲੋਂ ਮੈਂ ਚਾਹੁੰਦਾ ਵੀ ਨਾ ਹੀ ਜਾਵੇ, ਇੱਥੇ ਹੀ ਪੜ੍ਹ ਲਿਖ ਕੇ ਤੇ ਕੰਮ ਕਰੇ। ਨਹੀਂ ਡੈਡੀ ਜਾਣਾ ਹੀ ਜਾਣਾ, ਜਾਣਾ ਹੀ ਜਾਣਾ। ਖਹਿੜੇ ਪੈ ਗਏ ਬੱਚੇ ਇੱਕ ਦੂਜੇ ਵੱਲ ਵੇਖ ਕੇ। ਹੁਣ ਪਤਾ ਥੋੜ੍ਹੀ ਵੀ ਉਹਦੇ ਬੰਦ ਹੋ ਗਿਆ ਜਿਹੜਾ ਪੇਟੀ 'ਚ। ਮਾਂ ਬਾਪ ਤੇ ਕਰਦੇ ਹੀ ਆ ਬੱਚਿਆਂ ਵਾਸਤੇ, ਹੁਣ ਕੀ
ਤੁਸੀਂ ਆਮ ਬੱਚਿਆਂ ਨੂੰ ਜਾਂ ਮਾਪਿਆਂ ਨੂੰ ਜਿਹੜੇ ਬਾਹਰ ਘਲਾਉਂਦੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਬਾਰੇ ਉਹ ਇੱਕ ਆਪਾਂ ਕਹਿ ਸਕਦੇ ਆ ਵੀ ਕੁੜੀਆਂ ਨੂੰ ਨਾ ਘੱਲੋ, ਆਪਣੇ ਬੱਚੇ ਹੀ ਤੇ ਦੋ ਚਾਰ ਆ, ਇੱਕ ਅੱਧਾ ਘੱਲੋ, ਨਾ ਘੱਲੋ ਸਾਰਿਆਂ ਨੂੰ। ਹੁਣ ਅਸੀਂ ਤੇ ਹੈਗੇ ਚਲੋ ਦੋ ਤਿੰਨ ਬੱਚੇ ਆ ਮੇਰੇ, ਦੋ ਗੁੱਡੀਆਂ, ਇੱਕ ਵੱਡੀ ਆ, ਇਹਦੀ ਕਿਸਮਤ ਹੀ ਏਦਾਂ ਸੀ, ਕੀ ਕਰ ਸਕਦੇ ਆ।
ਇਹ ਵੱਡੀ ਗੁੱਡੀ ਸੀ ਇਹ ਕਿ ਛੋਟੀ?
ਨਹੀਂ, ਛੋਟੀ ਗੁੱਡੀ ਸੀ, ਛੋਟੀ ਗੁੱਡੀ ਆ।
ਠੀਕ।
ਵੱਡੀ ਗੁੱਡੀ ਨੂੰ ਪਹਿਲੋਂ ਘੱਲਣਾ ਸੀ, ਉਹਦੇ ਕੋਲ ਨਹੀਂ ਆਏ, ਨੰਬਰ ਨੰਬਰ ਨਹੀਂ ਆਏ ਉਹਦੇ ਕੋਲ। ਕੁਛ ਕੀਤਾ ਨੇ ਇਹਨੇ ਪਹਿਲੀ ਵਾਰੀ ਕਰਕੇ ਇਹਦਾ ਅੰਜਲ ਹੀ ਇੰਨਾ ਸੀਗਾ, ਚੌਵਾਂ ਮਹੀਨਿਆਂ ਦੇ ਵਿੱਚ ਵਿੱਚ ਬਣ ਕੇ ਤੇ ਉਹ ਗਈ ਹੈ,
ਸਰ, ਕਿਹੜੀ ਕੰਟਰੀ ਸਰ ਗਏ ਤੁਸੀਂ?
ਕਿਹੜੀ ਕੰਟਰੀ 'ਚ ਗਈ ਸੀ?
ਇਹ ਕੈਨੇਡਾ ਗਈ ਸੀ।
ਹਾਏ, ਮੈਨੂੰ ਤੇ ਆਂਦੇ ਐਕਸੀਡੈਂਟ ਹੋਇਆ, ਮੈਨੂੰ ਕੀ ਪਤਾ ਹੁਣ ਗਾੜੀ ਕੀ ਹੋਇਆ ਵਾ। ਮੇਰੀ ਧੀ ਨਾਲ ਕੀ ਪਤਾ ਕੀ ਹੋਇਆ, ਮੈਨੂੰ ਇਹੋ ਆਂਦੇ ਐਕਸੀਡੈਂਟ ਹੋਇਆ। ਹਾਏ ਹਾਏ, ਮੇਰੀ ਧੀ ਦਾ ਮੈਨੂੰ ਇਨਸਾਫ ਚਾਹੀਦਾ, ਹੋਰ ਨਹੀਂ ਮੈਨੂੰ ਕੁਛ ਵੀ ਚਾਹੀਦਾ। ਮੈਨੂੰ ਇਨਸਾਫ ਚਾਹੀਦਾ ਆਪਣੀ ਧੀ।
ਇਸ ਤਰ੍ਹਾਂ ਕਿ ਜੋ ਸਾਡੀ ਬੇਟੀ ਲਖਵਿੰਦਰ ਕੌਰ ਜੁਲਾਈ ਦੀ ਇੱਕੀ ਅਗਸਤ ਦੀ ਰਾਤ ਨੂੰ ਕੈਨੇਡਾ ਦੇ ਵਿੱਚ ਜੋ ਕੰਮ ਤੋਂ ਆਉਂਦਿਆਂ ਸਮੇਂ ਐਕਸੀਡੈਂਟ ਦੇ ਵਿੱਚ ਉਹ ਮੌਤ ਹੋ ਗਈ ਸੀ। ਤਕਰੀਬਨ ਡੇਢ ਕੁ ਮਹੀਨੇ ਬਾਅਦ ਉਹ ਬੱਚੀ ਦੀ ਡੈੱਡ ਬਾਡੀ ਆਈ ਹੈ ਤੇ ਅੱਜ ਅਸੀਂ ਸਾਰਿਆਂ ਨੇ ਰਲ ਮਿਲ ਕੇ ਰਿਸ਼ਤੇਦਾਰ ਸਾਕ ਸੰਬੰਧੀਆਂ ਨੇ ਆਪਣੇ ਨਗਰ ਪਿੰਡ ਸੁੱਖਾ ਚੀੜਾ ਵਿਖੇ ਬੇਟੀ ਦੀ ਮ੍ਰਿਤਕ ਦੇਹ ਦਾ ਸੰਸਕਾਰ ਕੀਤਾ ਹੈ ਤੇ ਬਹੁਤ ਮਨ ਨੂੰ ਇਹ ਵੱਡਾ ਝਟਕਾ ਲੱਗਾ ਹੈ। ਮ੍ਰਿਤਕ ਦੇਹ ਦਾ ਜਦੋਂ ਅਸੀਂ ਸਰੀਰ ਵੇਖਿਆ ਏ ਤੇ ਸਾਰੇ ਪਰਿਵਾਰ ਦੀਆਂ ਜਿਹੜੀਆਂ ਨੇ ਉਹ ਭੁੱਬਾਂ ਨਿਕਲੀਆਂ ਵਾ। ਕਿਹਾ ਨਹੀਂ ਜਾ ਸਕਦਾ ਜੋ ਪਰਿਵਾਰ ਦੇ ਜੀਤ ਮਨ ਦੇ ਉੱਤੇ ਬੀਤਣ ਦੀ ਆ, ਇਹ ਅਸੀਂ ਸਾਰੇ ਆਪ ਪਰਿਵਾਰ ਦੇ ਜੀਅ ਜਾਣਦੇ ਹਾਂ। ਚਲੋ ਬਾਕੀ ਰੱਬ ਦਾ ਭਾਣਾ ਵਾ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਆ ਦੇ ਮਾਵਾਂ ਕੌਣ ਸਰ ਗੁਰਬਾਣੀ ਦਾ ਭਾਣਾ ਜਿਹੜਾ ਵਾ ਨਾ ਉਹ ਮੰਨਣਾ ਪੈਣਾ ਵਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.